ਔੜ ਦੇ ਵਿੱਚ ਖੜੇ ਆ, Nawanshahr Doaba YouTube channel ਆ। ਤੁਸੀਂ ਘਰ ਦੀ ਕੰਡੀਸ਼ਨ ਦੇਖ ਸਕਦੇ ਹੈਗੇ ਆ ਕਿ ਇੱਕ ਗਰੀਬ ਵਿਅਕਤੀ ਕਿਸ ਤਰ੍ਹਾਂ ਆਪਣਾ ਕਾਰੋਬਾਰ ਕਰਦਾ ਆ, ਕਿਸ ਤਰ੍ਹਾਂ ਰੋਜੀ ਰੋਟੀ ਜਿਹੜੀ ਆ ਉਹ ਚਲਾਉਂਦਾ ਹੈਗਾ ਆ। ਔਰ ਅਸੀਂ ਮਨਪ੍ਰੀਤ ਮੰਨੂ ਦੇ ਘਰ ਖੜੇ ਹੈਗੇ ਆ। ਅੱਜ ਕੱਲ੍ਹ ਤੇ ਇੱਕ ਜੇ ਸਾਈਕਲ ਨੂੰ ਵੀ ਠੀਕ ਕਰਾਉਣਾ ਹੋਵੇ, ਉਹਦੇ ਲਈ ਵੀ ਪੈਸੇ ਜੇਬ ਦੇ ਵਿੱਚ ਨਹੀਂ ਹੁੰਦੇ ਹੈਗੇ। ਪਰ ਇਹ ਮਨਪ੍ਰੀਤ ਮੰਨੂ ਜੋ ਹੈਗਾ, ਇਹ ਅਖਬਾਰਾਂ ਦਾ ਕੰਮ ਕਰਦਾ ਹੈਗਾ ਆ। ਪਰ ਚੋਰਾਂ ਨੇ ਇਹ ਵੀ ਨਹੀਂ ਦੇਖਿਆ ਕਿ ਇਹ ਕਿਸ ਤਰ੍ਹਾਂ ਆਪਣਾ ਰੋਜੀ ਰੋਟੀ ਦਾ ਕੰਮ ਕਰਦਾ ਹੈਗਾ ਆ, ਕਿਸ ਤਰ੍ਹਾਂ ਆਪਣਾ ਗੁਜ਼ਾਰਾ ਕਰਦਾ। ਇਹ ਤੁਸੀਂ ਇਹਨਾਂ ਦੇ ਘਰ ਦੀ ਹਾਲਤ ਦੇਖ ਸਕਦੇ ਹੈਗੇ ਆ, ਤਰਸਯੋਗ ਇਹਨਾਂ ਦੇ ਘਰ ਦੀ ਹਾਲਤ ਹੈਗੀ ਆ। ਅਖਬਾਰਾਂ ਵੰਡ ਕੇ, ਅਖਬਾਰਾਂ ਦੇ ਵਿੱਚੋਂ ਉੱਥੇ ਉਹਨਾਂ ਦਾ ਕਿਆ ਤਨਖਾਹ ਮਿਲ ਜਾਂਦੀ ਆ। ਘਰ ਦੀ ਰੋਜੀ ਰੋਟੀ ਬੜੀ ਮੁਸ਼ਕਲ ਦੇ ਨਾਲ ਚੱਲਦੀ ਹੈਗੀ ਆ। ਪਰ ਜਿਹੜੇ ਚੋਰ ਹੈਗੇ, ਉਹਨਾਂ ਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਹੈ। ਪਤਾ ਨਹੀਂ ਉਹਨੇ ਮੋਟਰਸਾਈਕਲ ਵੀ ਜਦੋਂ ਖਰੀਦਿਆ ਹੋਵੇਗਾ, ਕਿਸ ਤਰ੍ਹਾਂ ਖਰੀਦਿਆ ਹੋਵੇਗਾ, ਕੀ ਪਤਾ ਕਿਸੇ ਨੇ ਉਹਦੀ ਮਦਦ ਕੀਤੀ ਸੀ ਜਾਂ ਕਿ ਉਧਾਰ ਪੈਸੇ ਲਏ ਨੇ। ਪਰ ਚੋਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਮਤਲਬ ਨਹੀਂ ਹੈਗਾ। ਚੋਰ ਜਿਹੜੇ ਹੈਗੇ ਆ, ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਦਿਨ ਦਿਹਾੜੇ ਜਿਹੜੀ ਆ ਉਹ ਚੋਰੀ ਕਰਦੇ ਹੈਗੇ ਆ। ਤੇ ਦੂਸਰੇ ਪਾਸੇ ਇਹਨਾਂ ਦੀਆਂ ਲਈ ਜੇਕਰ ਸਖਤ ਸਜ਼ਾਵਾਂ ਵਿਦੇਸ਼ਾਂ ਦੀ ਤਰ੍ਹਾਂ ਹੋਣ, ਜਿੱਦਾਂ ਵਿਦੇਸ਼ਾਂ ਵਿੱਚ ਸਖਤ ਸਜ਼ਾਵਾਂ ਮਿਲਦੀਆਂ ਨੇ, ਚੋਰੀ ਦੀਆਂ ਸਖਤ ਸਜ਼ਾ ਮਿਲਦੀ ਆ, ਤਾਂ ਇੱਥੇ ਕੋਈ ਵੀ ਚੋਰੀ ਨਹੀਂ ਕਰ ਸਕਦਾ। ਆਹ ਤੁਸੀਂ ਦਰਵਾਜ਼ੇ ਵਗੈਰਾ ਵੀ ਇਹਨਾਂ ਦੇ ਦੇਖ ਸਕਦੇ ਹੈਗੇ ਆ, ਘਰ ਦੀ ਕੰਡੀਸ਼ਨ ਜਿਹੜੀ ਆ, ਹਾਲਤ ਕਿੰਨੀ ਬੁਰੀ ਹੈਗੀ ਆ। ਹੋ ਸਕਦਾ ਇਹ ਚੋਰ ਨੂੰ ਵੀ ਪਤਾ ਹੋਵੇ, ਪਰ ਚੋਰ ਨੇ ਆਪਣਾ ਜਿਹੜਾ ਦਾਅ ਆ ਉਹ ਲਾਣਾ ਹੀ ਆ। ਕਬਾੜ ਦੇ ਭਾਅ ਜਿਹੜਾ ਆ ਇਹ ਮੋਟਰਸਾਈਕਲ ਸਕੂਟਰ ਵੇਚਦੇ ਆ। ਆ ਤੁਸੀਂ ਦੇਖ ਸਕਦੇ ਆ, ਇਹਨਾਂ ਦੀ ਘਰ ਦੇ ਹਾਲਤ ਤੋਂ ਅੰਦਾਜ਼ਾ ਲਗਾ ਸਕਦੇ ਹੈਗੇ ਆ। ਇਹਨਾਂ ਦੀ ਤਾਂ ਵੈਸੇ ਵੀ ਕੋਈ ਮਦਦ ਅਗਰ ਕਰ ਦੇਵੇ ਕੋਈ NRI ਜਾਂ ਕੋਈ ਵਿਅਕਤੀ ਕਰ ਦੇਵੇ, ਉਹ ਵੀ ਜ਼ਿਆਦਾ ਵਧੀਆ ਹੈ। ਮਿਹਨਤ ਕਰਕੇ ਜਿਹੜਾ ਆ ਇਹ ਪੈਸਾ ਥੋੜਾ ਬਹੁਤਾ ਕਮਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਪਰ ਹੁਣ ਮੋਟਰਸਾਈਕਲ ਜਿਹੜਾ ਉਹ ਕਿੱਦਾਂ ਲੈਣਾ, ਕਿਸ ਤਰ੍ਹਾਂ ਉਹ ਅਖਬਾਰਾਂ ਵੰਡੇਗਾ, ਇਹ ਇਹਦੇ ਲਈ ਮੁਸ਼ਕਲ ਬਣੀ ਹੋਈ ਆ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਕੀ ਆ ਜੀ?
ਕਮਲੇਸ਼ ਰਾਣੀ।
ਕਮਲੇਸ਼ ਰਾਣੀ ਜੀ, ਆਪਣੇ ਤੁਹਾਡੇ ਲੜਕੇ ਦਾ ਕੀ ਨਾਂ ਆ ਜਿਹਦਾ ਮੋਟਰਸਾਈਕਲ ਮਨਪ੍ਰੀਤ।
ਮਨਪ੍ਰੀਤ।
ਇਹ ਕੀ ਕੰਮ ਕਰਦਾ ਮੁੰਡਾ ਆਪਣਾ?
ਇਹ ਮੁੰਡਾ ਪਹਿਲਾਂ ਅਖਬਾਰਾਂ ਵੇਚਦਾ।
ਪਹਿਲਾਂ ਸਵੇਰੇ ਜਾਣੀ ਅਖਬਾਰਾਂ ਪਿੰਡਾਂ ਪਿੰਡਾਂ 'ਚ ਜਾ ਕੇ ਵੇਚਦਾ।
ਦੇ ਕੇ ਆਉਂਦਾ ਵਾ।
ਦੇ ਕੇ ਆਉਂਦਾ।
ਕਿਸੇ ਦੀਆਂ।
ਹਾਂ।
ਤੇ ਉਹ ਫਿਰ ਉਸ ਤੋਂ ਬਾਅਦ ਆਪਣੀ ਦੁਕਾਨ ਤੇ ਜਾਂਦਾ।
ਕਹਿਣ ਦਾ ਮਤਲਬ ਹੈ ਰੋਜੀ ਰੋਟੀ ਦਾ ਸਾਰਾ ਕਰਨ ਦੇ ਲਈ ਦੋ ਦੋ ਕੰਮ ਕਰ ਰਿਹਾ ਆ।
ਦੋ ਦੋ ਕੰਮ ਕਰ ਰਿਹਾ, ਪੇ ਮਰ ਗਿਆ।
ਅੱਛਾ, ਬਾਪ ਦਾ ਸਾਇਆ ਵੀ ਸਿਰ ਤੇ ਨਹੀਂ ਹੈਗਾ।
ਨਹੀਂ ਹੈਗਾ।
ਤੇ ਇਹ ਮੋਟਰਸਾਈਕਲ ਜਿਹੜਾ ਸੀ, ਨਵਾਂ ਸੀ ਜਾਂ ਪੁਰਾਣਾ ਹੀ ਸੀ?
ਮੋਟਰਸਾਈਕਲ ਦੀ ਲਾਸਟ ਕਿਸ਼ਤ ਜਿਹੜੀ ਸੀ ਸਾਰੀਆਂ ਖਤਮ, ਪਿਛਲੇ ਮਹੀਨੇ ਖਤਮ ਕੀਤੀ।
ਖਤਮ ਕੀਤੀਆਂ ਕਿਸ਼ਤਾਂ, ਮੋਟਰਸਾਈਕਲ ਵੀ ਕਿਸ਼ਤਾਂ ਤੇ ਲਿਆ ਸੀ।
ਕਿਸ਼ਤਾਂ ਤੇ।
ਤੇ ਉਹ ਕਿਸ਼ਤ ਵੀ ਕੱਢਣੀ ਬੜੀ ਮੁਸ਼ਕਲ ਸੀਗੀ।
ਉਹ
ਤੇ ਪੁਲਿਸ ਰਿਪੋਰਟ ਵੀ ਕਰ ਦਿੱਤੀ ਹੈਗੀ ਆ?
ਕਰ ਦਿੱਤੀ ਹੋਈ ਆ।
ਤੇ ਹੁਣ ਕੀ ਤੁਸੀਂ ਚਾਹੁੰਦੇ ਕੀ ਹੈਗੇ ਆ ਮਤਲਬ?
ਅਸੀਂ ਇਹ ਚਾਹੁੰਦੇ ਸਾਡਾ ਮੋਟਰਸਾਈਕਲ ਮਿਲ ਜਾਵੇ।
ਜੇ ਮੋਟਰਸਾਈਕਲ ਮਿਲ ਜਾਂਦਾ, ਰੋਟੀ ਰੋਜੀ ਦਾ ਸਾਧਨ ਹੋ ਜਾਂਦਾ ਹੈਗਾ ਆ। ਚਲੋ, ਪਰ ਹੈ ਤਾਂ ਹੁਣ ਘਰ ਦੀ ਹਾਲਤ ਦੇ ਕੰਡੀਸ਼ਨ ਦੇ ਮੁਤਾਬਕ ਜਿਹੜੀ ਆ ਉਹ ਦੇਖ ਲਓ, ਤੁਸੀਂ ਦੇਖ ਸਕਦੇ ਹੈਗੇ ਹਾਲਤ ਵੀ ਘਰ ਦੀ ਮਾੜੀ ਹੈਗੀ ਆ, ਉੱਪਰੋਂ ਮੋਟਰਸਾਈਕਲ ਚੋਰੀ ਹੋ ਗਿਆ ਗਾ। ਹੁਣ ਫਿਰ ਅਖਬਾਰਾਂ ਦਾ ਕੰਮ ਕਿੱਦਾਂ ਕਰਦੇ ਆ?
ਸਾਈਕਲ ਤੇ ਦੇ ਕੇ ਆਉਂਦਾ, ਉਹ ਵੀ ਉਹਨੇ ਦਿੱਤਾ ਹੈ।
ਅੱਛਾ, ਹੁਣ ਸਾਈਕਲ ਤੇ ਹੀ ਕੰਮ ਕਰਦੇ ਹੈਗੇ ਆ।
ਸਾਈਕਲ ਵੀ ਉਹਨੇ ਦਿੱਤਾ ਹੈ।
ਕਿਹਨੇ ਦਿੱਤਾ ਹੈ?
ਦੁਕਾਨ ਤੇ ਲੱਗਾ ਹੋਇਆ ਸੀ।
ਅੱਛਾ, ਉਹ ਮਤਲਬ ਕਿਸੇ ਨੇ ਮਦਦ ਹੀ ਕੀਤੀ ਸੀਗੀ।
ਅਖਬਾਰਾਂ ਵਾਲੇ ਨੇ ਸਾਈਕਲ ਦਿੱਤਾ ਹੈ ਵੀ ਤੂੰ ਇਹ ਲੈ ਜਾ ਕਰ।
ਅੱਛਾ, ਸਾਈਕਲ ਤੁਹਾਡਾ ਆਪਣਾ ਨਹੀਂ ਹੈ, ਅਖਬਾਰਾਂ ਵਾਲੇ ਦਾ ਸਾਈਕਲ।
ਅਖਬਾਰਾਂ ਵਾਲੇ
ਇਹ ਵੀ ਅਖਬਾਰਾਂ ਵਾਲੇ ਦਾ ਆ। ਤੇ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੀ ਜਿਹੜੀ ਮਾੜੀ ਕੰਡੀਸ਼ਨ ਹੈਗੀ ਆ। ਦੇਖਦੇ ਆ ਜਦੋਂ ਜੇਕਰ ਲੜਕਾ ਘਰ ਆ ਗਿਆ, ਉਸ ਤੋਂ ਵੀ ਅਸੀਂ ਜਾਣਕਾਰੀ ਲਵਾਂਗੇ। ਤੇ ਇਸ ਵਕਤ ਜਿਹੜੀ ਹੈਗੀ ਆ, ਇਹ ਸਾਈਕਲ ਵੀ ਅਖਬਾਰਾਂ ਵਾਲਿਆਂ ਵੱਲੋਂ ਦਿੱਤਾ ਗਿਆ ਹੈ। ਇਹ ਤੁਹਾਡਾ ਨਾਮ ਕੀ ਆ?
ਮਨਪ੍ਰੀਤ ਜੀ।
ਮਨਪ੍ਰੀਤ ਮੰਨੂ?
ਹਾਂਜੀ।
ਤੁਹਾਡੇ ਫਾਦਰ ਦਾ ਕੀ ਨਾਂ ਆ?
ਸਰਬਜੀਤ।
ਸਰਬਜੀਤ। ਪਿੰਡ?
ਪਿੰਡ ਔੜ ਜੀ।
ਕੀ ਗੱਲਬਾਤ ਹੋਈ ਆ?
ਜਿੱਦਾਂ ਮੈਂ ਅਖਬਾਰਾਂ ਦਾ ਕੰਮ ਕਰਦਾ ਸਵੇਰੇ ਸਵੇਰੇ, ਤੇ ਆਹ ਸਾਈਕਲ ਵੀ ਦੇਖਿਆ ਵੀ ਉਹਨਾਂ ਨੇ ਦਿੱਤਾ। ਮੈਂ ਕਿਹਾ ਚਲੋ, ਦੁਕਾਨ 'ਤੇ ਵੀ ਜਿੱਦਾਂ ਮੈਂ ਕੰਮ ਕਰਦਾ ਸ਼ੋਪ 'ਤੇ, ਤੇ ਸਾਝਰੇ ਜਾਣਾ ਹੁੰਦਾ ਸੀਗਾ ਕੰਮ 'ਤੇ, ਮੈਂ ਕਿਹਾ ਚਲੋ ਫਟਾਫਟ ਅਖਬਾਰਾਂ ਵੰਡ ਹੋ ਜਾਂਦੀਆਂ ਮੋਟਰਸਾਈਕਲ 'ਤੇ, ਤੇ ਮੈਂ ਮੋਟਰਸਾਈਕਲ 'ਤੇ ਅਖਬਾਰਾਂ ਵੰਡਣ ਲੱਗ ਪਿਆ।
ਅੱਛਾ।
ਤੇ ਮੋਟਰਸਾਈਕਲ 'ਤੇ ਅਖਬਾਰਾਂ ਵੰਡਦਾ ਸੀ ਤੇ ਮੈਂ ਕਾਲੂ ਗੁਰਦਿਆਲ ਦੇ ਪੈਸੇ ਦੇਣੇ ਸੀਗੇ। ਤੇ ਇੱਦਾਂ ਮੈਂ ਗਲੀ 'ਚ ਅਖਬਾਰ ਸਿੱਟ ਕੇ ਚੱਲ ਗਿਆ ਫਟਾਫਟ। ਉਹ ਆਉਂਦਿਆਂ ਨੂੰ ਭਾਈ ਦਾ ਕੁੰਡਾ ਖੜਕਾਇਆ, ਮੈਂ ਕਿਹਾ, "ਭਾਜੀ ਯਾਰ, ਪੈਸੇ ਲੈ ਲਾ ਤੂੰ ਆਪਣੇ, ਮੈਂ ਤੇਰੇ ਦੇਣੇ ਹੀ ਆ, ਤੇਰੇ ਦੇਣਦਾਰ ਆ ਮੈਂ।" ਤੇ ਮੈਂ ਉਹਨੂੰ ਪੈਸੇ ਦੇਣ ਲੱਗ ਪਿਆ। ਇੰਨੇ 'ਚ ਹੀ ਉਹ ਕਹਿੰਦਾ 4800 ਰੁਪਈਆ, ਮੈਂ ਕਿਹਾ ਵੀ 5000 ਰੁਪਈਆ ਆ।
ਚਲੋ, ਗੱਲ ਆਪਣੇ ਪੈਸਿਆਂ ਦੀ ਸੀਗੀ।
ਹਾਂਜੀ, ਤੇ ਉਹਨਾਂ ਨਾਲ ਹੋ ਗਈ ਹੈ ਨਾ। ਤੇ ਫਿਰ ਬਸ ਇੱਦਾਂ ਹੀ ਜਦੋਂ ਆਏ, ਵਾਪਸੀ ਆਇਆ ਤਾਂ ਮੈਂ ਮੋਟਰਸਾਈਕਲ ਉੱਥੇ ਹੈ ਨਹੀਂ ਸੀਗਾ।
ਅੱਛਾ।
ਤੇ ਮਦਦ ਕਰੋ।
ਤੇ ਜਦੋਂ ਮੋਟਰਸਾਈਕਲ ਨਹੀਂ ਸੀਗਾ, ਫਿਰ ਤੁਸੀਂ ਸੀਸੀ ਫੁਟੇਜ ਕੈਮਰੇ ਦੇਖੇ?
ਹਾਂਜੀ, ਦੇਖੇ ਜੀ।
ਉਹਨਾਂ 'ਚ ਆਈ ਵੀਡੀਓ?
ਹਾਂਜੀ, ਵੀਡੀਓ ਆਈ, ਉਹਨਾਂ 'ਚ ਬੰਦੇ ਨੇ ਐਨ ਹੀ ਮੂੰਹ ਬੰਨ੍ਹਿਆ, ਸਿਕਿਉਰਿਟੀ ਗਾਰਡ ਦੀ ਵਰਦੀ ਪਾਈ।
ਤੁਹਾਡੇ ਮੋਟਰਸਾਈਕਲ ਦਾ ਨੰਬਰ ਕੀ ਆ, ਯਾਦ ਆ ਕੁਛ?
ਹਾਂਜੀ, PB 32 AB 5206।
PB 32 Colour ਕਿਹੜਾ ਉਹਦਾ?
AB 5206। ਬਲੈਕ।
ਬਲੈਕ ਕਲਰ ਹੈਗਾ, ਨਵਾਂ ਹੀ ਆ ਨਾ?
ਹਾਂਜੀ, ਨਵਾਂ 22 ਮਾਡਲ ਆ ਜੀ।
ਅੱਛਾ, ਕਿਸ਼ਤਾਂ ਤੇ ਲਿਆ ਸੀ?
ਹਾਂਜੀ, ਕਿਸ਼ਤਾਂ।
ਕਿੰਨਾ ਕੁ ਦੇਰ ਹੋ ਗਈ ਕਿਸ਼ਤਾਂ ਤੇ ਲਏ ਨੂੰ?
ਕਿਸ਼ਤਾਂ ਇੱਕ ਮਹੀਨਾ ਪਹਿਲਾਂ ਹੀ ਕਲੀਅਰ ਹੋਈ ਆ।
ਤੁਹਾਡੇ ਤਾਂ ਘਰ ਦੀ ਹਾਲਤ ਵੀ ਇੰਨੀ ਕੋਈ ਖਾਸ ਨਹੀਂ ਹੈਗੀ, ਖਾਸ ਨਹੀਂ ਹੈਗੀ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਬਸ ਮੇਰਾ ਬਾਈਕ ਲੱਭ ਜਾਵੇ, ਹੋਰ ਤਾਂ ਕੁਛ ਨਹੀਂ।
ਮਤਲਬ ਤੁਸੀਂ ਕਹਿੰਦੇ ਹੋ ਕਿ ਮੈਂ ਮਿਹਨਤ ਦੇ ਨਾਲ ਕਰਕੇ ਆਪਣੀ ਰੋਜੀ ਰੋਟੀ ਚਲਾ ਲੂੰਗਾ ਕਿ ਮੇਰਾ ਬਾਈਕ ਜਿਹੜਾ ਉਹ ਮੈਨੂੰ ਮਿਲ ਜਾਵੇ। ਪੁਲਿਸ ਰਿਪੋਰਟ ਕੀਤੀ ਹੋਈ ਹੈ?
ਹਾਂਜੀ, ਪੁਲਿਸ ਰਿਪੋਰਟ ਕੀਤੀ ਹੈ ਜੀ।
ਠੀਕ ਹੈ।
ਹਾਂਜੀ, 20 ਤਰੀਕ ਦੀ ਕੀਤੀ ਹੋਈ ਆ।
ਤੇ ਹਜੇ ਤੱਕ ਕੋਈ ਕਾਰਵਾਈ?
ਕਾਰਵਾਈ ਕੁਛ ਨਹੀਂ ਹੈ।
ਫਿਲਹਾਲ ਤੇ ਕੁਛ ਨਹੀਂ। ਠੀਕ ਹੈ। ਕੀ ਤੁਸੀਂ ਕੀ ਕਰ ਰਹੇ ਹੋ ਉਹਦੇ ਮੋਟਰਸਾਈਕਲ?
ਕੈਮਰੇ ਚੈੱਕ ਕਰਦਾ ਮੈਂ, ਅੱਜ ਮੈਨੂੰ ਪੰਜਵਾਂ ਦਿਨ ਹੋ ਗਿਆ।
5 ਦਿਨ ਹੋ ਗਏ?
ਹਾਂਜੀ, ਕੈਮਰੇ ਚੈੱਕ ਕਰਦੇ ਨੂੰ।
ਕੈਮਰੇ, ਇੱਕ ਬੰਦਾ ਇੱਕ ਸੀ ਜਾਂ ਕਿਸ ਤਰ੍ਹਾਂ?
ਬੰਦਾ ਫਿਲਹਾਲ ਤਾਂ ਮੋਟਰਸਾਈਕਲ ਤੇ ਜਿਹੜਾ ਲੈ ਕੇ ਗਿਆ ਉਹ ਤਾਂ ਇੱਕੇ ਸੀਗਾ, ਬਾਕੀ ਹੁਣ ਅਗਾਂਹ ਦਾ ਪਤਾ ਨਹੀਂ, ਕਿਸੇ ਨੇ ਰਸਤਾ ਵੀ ਸ਼ਾਇਦ ਦੱਸਿਆ ਹੋਊਗਾ ਉਹਨੂੰ।
ਰਸਤਾ ਵੀ ਦੱਸਿਆ।
ਹਾਂਜੀ।
ਠੀਕ ਹੈ ਜੀ, ਓਕੇ।
ਪਤਾ ਵੀ ਲੱਗ ਜਾਣਾ ਕਿੱਧਰੋਂ ਆਇਆ ਇਹ।
ਨਹੀਂ ਆਇਆ ਤਾਂ ਇਹਦੇ ਮਗਰ ਹੀ, ਇਹਨੇ ਵੀ ਦੇਖਿਆ ਸੀਗਾ ਇੱਥੇ ਖੜਾ। ਕਿੱਦਾਂ? ਮੈਂ ਕਿਹਾ ਆਇਆ ਤਾਂ ਇਹਨੇ ਵੀ ਦੇਖਿਆ ਸੀਗਾ ਖੜਾ ਉਹਨੂੰ। ਆਇਆ ਤਾਂ ਮਗਰ ਹੀ ਇਹਦੇ।
ਆਹ ਮੈਨੂੰ ਲੱਗਦਾ।
ਉਹ ਆ ਗਿਆ।
ਲੱਗਦਾ ਉਹੀ ਆ।
ਉਹ ਉੱਥੇ ਬੈਠਾ ਸੀ ਉਹ ਯਾਰ ਸਬਜ਼ੀ ਵਾਲੇ ਕੋਲ।
ਬੈਠਾ ਸੀ ਉਹ।
ਹਾਂ, ਤੇ ਉਹੀ ਆ।
ਆਇਆ ਤਾੜ ਤੇ ਦੇਖੀ, ਹੁਣ ਦੇਖੀ ਮੂੰਹ ਮਾ ਲਪੇਟਿਆ ਆ।
ਹਾਂ।
ਲਪੇਟਿਆ।
ਲਪੇਟਿਆ ਆ।
ਉਹ ਭਾਗ
ਤੁਰਦਾ ਵੀ ਲੰਘ ਜਾ ਮਾਰ ਕੇ, ਜਾਣ ਕੇ ਆ ਸਾਲਾ।
ਮੂੰਹ ਲਪੇਟਿਆ।
ਜਾਣ ਕੇ ਲੰਘ ਜਾ ਮਾਰਦਾ, ਜਾਣ ਕੇ।
ਉਹ ਬੰਦਾ ਤਾੜ ਤੇ ਸੀਗਾ ਤੇਰੀ।
ਜਾਣ ਕੇ ਲੰਘ ਮਾਰਦਾ ਆ।
ਬੰਦਾ ਤਾੜ 'ਚ ਸੀ ਤੇਰੀ।
ਹਾਂ, ਤਾੜ ਤਾਂ ਇਹਦੀ ਤਾੜ ਤਾੜ ਕਰਾ ਦਵਾਂ ਸਾਲਾ, ਇੱਕ ਵਾਰ ਮਾੜਾ ਮਿਲ ਜਾਵੇ। ਪੰਜਾਬੀ ਹੈ ਬੰਦਾ, ਤੋਰ ਤੋਂ ਪਤਾ ਲੱਗ ਗਿਆ।
ਜਾਣ ਕੇ ਲੰਘ ਜਾ ਮਾਰਦਾ ਆ।
ਇਹਦੇ ਭੈਣ ਦੇ।
ਆਹ ਤੇ ਆਂਟੀ ਆ ਇਹਦੇ।
ਹਾਂ, ਚੰਗਾ ਟਾਈਮ ਅੰਦਰ ਹੋ ਜਾਣਾ ਤੂੰ।
ਇਹ ਅਖਬਾਰ ਫੇਰ ਫੜਾਉਣ ਚਲ ਗਿਆ ਨਾ ਅੱਧਾ ਅੰਦਰ ਪਹਿਲਾਂ।
ਅਖਬਾਰ ਚੱਲ ਗਿਆ ਫੜਾਣ ਮੈਂ।
ਪਹਿਲਾਂ ਦਰਵਾਜ਼ਾ ਖੜਕਾਇਆ, ਫਿਰ ਮੰਮੀ ਨੇ ਬੁਲਾਇਆ, ਮੰਮੀ ਨੇ ਮੈਨੂੰ ਕਿਹਾ ਵੀ ਥੱਲੇ ਕੋਈ ਆਇਆ ਹੈ।
ਟਾਈਮਿੰਗ ਵੀ ਦੇਖ।
ਇਹ ਪਹਿਲਾਂ ਵਾਪਸ ਮੁੜਿਆ ਉਹ।
ਪਹਿਲਾਂ ਉੱਧਰ ਨੂੰ ਗਿਆ ਉਹਦੇ।
ਇਹਨੇ ਆਵਾਜ਼ ਮਾਰੀ ਨੇ, ਪਹਿਲਾਂ ਦਰਵਾਜ਼ਾ ਖੜਕਾਇਆ ਸਾਡਾ ਜਿੱਦਾਂ।
ਹਾਂ।
ਮੰਮੀ ਕਹਿੰਦੇ ਘਰੇ ਆਉਣ ਲੱਗਾ, ਮੈਂ ਥੱਲੇ ਸੀਗਾ।
ਅੱਛਾ, ਅੱਛਾ ਜੀ। ਹੁਣ ਆਇਆ ਉਹਨੇ।
ਉਹ ਹੈਗਾ ਮੋਟਰਸਾਈਕਲ ਨੂੰ ਦੇਖੀ ਜਾਂਦਾ।
ਹੁਣ ਗਿਆ।
ਚੱਕ, ਹੁਣ ਗਿਆ।
ਹਾਂ।
ਹੁਣ ਤੋਂ ਬਾਅਦ ਗਿਆ।
ਇਹ ਆਊਗਾ ਬਾਹਰ ਨੂੰ, ਫੇਰ ਆਊਗਾ।
ਇਹ ਗਲੀ ਵੱਲ ਨੂੰ ਗਿਆ।
ਹਾਂ ਵੇ।
ਚਾਬੀ ਔਨ ਕਰਕੇ ਫੇਰ ਆਊਗਾ। ਫੇਰ ਆਣਾ।
ਆਹ ਤੇ ਆਂਟੀ ਆ ਗਈ ਜਾਨੂੰ। ਵਾ ਇੱਥੇ ਹੀ ਭਾਜੀ ਅਣਗਹਿਲੀ ਹੋ ਗਈ ਆਪਣੇ, ਜਿਹੜਾ ਆਂਟੀ ਨੇ ਕਿਹਾ ਨਾ। ਆਂਟੀ ਨੇ ਦੇਖ ਲਿਆ।
ਹਾਂ।
ਹਾਂ, ਇੱਥੇ ਅਣਗਹਿਲੀ ਹੋ ਗਈ।
ਪਰੇ ਹੋਇਆ ਉਦਾਂ।
ਇਹ
ਇਹ ਹੋ ਗਿਆ।
ਹਾਂ।
ਇੱਥੇ ਅਣਗਹਿਲੀ ਹੋ ਗਈ।
ਉੱਤੋਂ ਸਵੇਰ ਨੂੰ ਦੇਖ ਲਓ ਭਾਈ, ਵੱਡੀ LED।
ਇੱਥੇ ਅਣਗਹਿਲੀ ਹੋ ਗਈ।
ਬੰਦਾ ਨਿਕਲ ਗਿਆ।